ਕੀ ਨਾਮ ਹੈ ਤੁਹਾਡਾ?
ਸੰਜਨਾ ਰਾਣੀ ਮੇਰਾ ਨਾਮ ਹੈ। ਤੇ ਜਿਨ੍ਹਾਂ ਨੇ ਸਕਾਲਰਸ਼ਿਪ ਨਹੀਂ ਭਰੀ ਸਰ, ਉਹਨਾਂ ਦੇ ਰੋਲ ਨੰਬਰ ਵੀ ਆ ਗਏ ਇੱਥੇ ਤੱਕ ਕਿ ਸਾਨੇ ਸਕਾਲਰਸ਼ਿਪ ਭਰ ਰੱਖੀ ਹੈ, ਸਾਡੇ ਰੋਲ ਨੰਬਰ ਨਹੀਂ ਆਏ ਤੇ ਸਾਨੂੰ ਫੀਸ ਮਾਫ ਕਰਵਾਈ ਜਾਵੇ, ਸਾਡੇ ਰੋਲ ਨੰਬਰ ਇਸ਼ੂ ਕਰਵਾਏ ਜਾਣ ਸਰ।
ਹੁਣ ਕਿਵੇਂ ਦੇਖਦੇ ਹੋ, ਪੂਰੇ ਸਾਲ ਦੀ ਮਿਹਨਤ ਹੁੰਦੀ ਆ ਤੇ ਪੇਪਰਾਂ ਵੇਲੇ
ਪੇਪਰ ਵੇਲੇ ਸਾਨੂੰ ਐ ਕਰ ਦਿੰਦੇ ਨੇ। ਹਾਂਜੀ ਸਰ। ਸਰ, ਸਾਰੇ ਸਾਲ ਦੀ ਮਿਹਨਤ ਸਾਡੀ ਸਾਰੀ ਖਰਾਬ ਕਰਤੀ ਸਰ। ਪ੍ਰੈਕਟੀਕਲਾਂ ਵੀ ਨਹੀਂ ਲਿੱਤੀਆਂ ਇੱਥੇ ਤੱਕ ਕਿ ਪ੍ਰੈਕਟੀਕਲਾਂ ਚੋਂ ਕਹਿੰਦੇ ਜਦ ਤੱਕ ਯੂਨੀਵਰਸਿਟੀ ਦਾ ਰੋਲ ਨੰਬਰ ਨਹੀਂ ਆਉਂਦਾ, ਉਦ ਤੱਕ ਤੁਹਾਡੀ ਪ੍ਰੈਕਟੀਕਲਾਂ ਨਹੀਂ ਹੁੰਦੀਆਂ। ਤੇ ਉਹਨਾਂ ਨੇ ਸਾਨੂੰ ਕਲਾਸ ਚੋਂ ਬਾਹਰ ਕੱਢਤਾ, ਕਹਿੰਦੇ ਤੁਹਾਡੀ ਪ੍ਰੈਕਟੀਕਲ ਨਹੀਂ ਹੁੰਦੀ, ਤੁਸੀਂ ਉੱਪਰ ਜਾ ਕੇ ਗੱਲ ਕਰੋ। ਅਸੀਂ ਪਟਿਆਲੇ ਵੀ ਗਏ, ਉਹ ਕਹਿੰਦੇ ਕਾਲਜ ਵਾਲਿਆਂ ਨੇ ਫੀਸ ਨਹੀਂ ਭੇਜੀ ਹੋਈ ਤੁਹਾਡੀ। ਅਸੀਂ ਸਾਰੇ ਜਣੇ ਐਲੀਜੀਬਲ ਹੈਗੇ ਆ ਉੱਥੇ, ਯਾਨੀ ਕਿ ਸਾਡੀ ਫੀਸ ਨਹੀਂ ਭੇਜੀ ਹੋਈ। ਤੇ ਹੁਣ ਇਸ 'ਤੇ ਸਾਡੀ ਕੀ ਗਲਤੀ ਹੈ? ਹੁਣ ਕਹਿੰਦੇ ਸਾਨੂੰ 20,000, 25,000 ਰੁਪਏ ਭਰੋ ਤੁਸੀਂ। ਹੁਣ ਅਸੀਂ ਨਹੀਂ ਭਰ ਸਕਦੇ। ਐਗਜ਼ਾਮ ਸਾਡੇ ਨੇੜੇ ਆ ਗਏ, 27 ਤਰੀਕ ਤੋਂ ਸਾਡੇ ਐਗਜ਼ਾਮ ਨੇ।
ਇਹ ਘਬਰਾਹਟ ਕਿੰਨੀ ਕੁ ਆ, ਕਿਉਂਕਿ ਪੇਰੈਂਟਸ ਨੇ ਜਿਹੜੇ ਤੁਹਾਨੂੰ ਪੜ੍ਹਾ ਰਹੇ ਨੇ, ਤੁਹਾਡੇ ਥੋੜੇ ਦਿਨ ਤੱਕ ਤੁਹਾਡੇ ਪੇਪਰ ਨੇ, ਤੁਹਾਡੇ ਕੋਲ ਰੋਲ ਨੰਬਰ ਵੀ ਨਹੀਂ।
ਸਰ, ਪਤਾ ਸਾਰੇ ਜਵਾਕ ਘਬਰਾਏ ਪਏ ਨੇ ਸਰ ਇੱਥੇ ਵੀ 27 ਤਰੀਕ ਤੋਂ ਪੇਪਰ ਸਟਾਰਟ ਨੇ, ਵੀ ਹੁਣ ਕੀ ਕਰ ਸਕਦੇ ਆ ਅਸੀਂ? ਹੁਣ ਅਸੀਂ ਕੰਪਲੇਂਟ ਕਰਨ ਆਏ ਆ, ਹੁਣ ਦੇਖਦੇ ਆ ਕੀ ਹੱਲ ਬਣਦਾਗਾ ਸਾਡਾ। ਉੱਥੇ ਕਾਲਜ ਵਾਲਿਆਂ ਨੇ ਕੋਈ ਹੱਲ ਨਹੀਂ ਦਿੱਤਾ ਸਾਨੂੰ।
ਕੀ ਕਹਿੰਦੇ ਨੇ ਕਾਲਜ ਆ? ਤੁਸੀਂ ਕਾਲਜ ਨਾਲ ਗੱਲ ਕੀਤੀ, ਉਹ ਕੀ ਕਹਿੰਦੇ?
ਕਾਲਜ ਵਾਲੇ ਕਹਿੰਦੇ ਹੁਣ ਕੋਈ ਹੱਲ ਨਹੀਂ ਹੋ ਸਕਦਾ, ਤੁਹਾਡਾ ਸਾਲ ਖਰਾਬ ਹੈ, ਅਗਲੇ ਸਾਲ ਕਰਿਓ, ਅਗਲੇ ਸਾਲ ਫੀਸ ਭਰ ਕੇ ਅਗਲੇ ਸਾਲ ਦੇਖਾਂਗੇ।
ਕੀ ਨਾਮ ਕੀ ਹੈ ਜਿਨ੍ਹਾਂ ਦਾ?
ਹਰਦੀਪ ਸਰ ਨੇ।
ਕੀ ਕਹਿੰਦੇ ਹਰਦੀਪ?
ਹਰਦੀਪ ਸਰ ਐਂ ਕਹਿ ਰਹੇ ਨੇ ਵੀ ਸਾਲ ਖਰਾਬ ਹੈ, ਅਗਲੇ ਸਾਲ ਤੋਂ ਦੇਖਿਓ, ਇਸ ਸਾਲ ਪੇਪਰ ਨਹੀਂ ਹੁੰਦੇ ਤੁਹਾਡੇ, ਪ੍ਰੈਕਟੀਕਲਾਂ ਵੀ ਨਹੀਂ ਹੁੰਦੀਆਂ ਤੁਹਾਡੀਆਂ। ਯਾਨੀ ਕਿ ਇੱਥੇ ਤੱਕ ਇੰਨੀ ਗੱਲ ਕਹੀ ਹੈ ਉਹਨਾਂ ਨੇ। ਹੁਣ 2 ਦਿਨ ਤੋਂ ਕਾਲਜ ਨਹੀਂ ਆ ਰਹੇ, ਰੋਲ ਨੰਬਰ ਵੀ ਨਹੀਂ ਦੇ ਰਹੇ ਸਾਡੇ।
ਤੁਹਾਨੂੰ ਕੀ ਲੱਗਦਾ ਵੀ ਜੋ ਪੈਸਾ ਭਰਿਆ ਉਹ ਕਾਲਜ ਵੱਲੋਂ ਖੁਰਦ-ਬੁਰਦ ਕਰ ਦਿੱਤਾ?
ਸਰ, ਕਾਲਜ ਵੱਲੋਂ ਹੀ ਕਰ ਦਿੱਤਾ ਹੋਊਗਾ, ਅਸੀਂ ਤਾਂ ਭਰਤਾ ਆਪਣੇ ਵੱਲੋਂ। ਯੂਨੀਵਰਸਿਟੀ ਕਹਿ ਰਹੀ ਸਾਡੇ ਲਵੇ ਨਹੀਂ ਆਇਆ। ਤੇ ਇੰਨੇ ਬੱਚਿਆਂ ਦੇ ਪੈਸੇ ਗਏ ਕਿੱਥੇ ਫਿਰ ਸਰ? ਕਾਲਜ ਦੇ ਵੀ ਹੋਣਗੇ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ ਤੇ ਮੇਰਾ ਪਿੰਡ ਉਗਰਾਹਾਂ ਹੈ।
ਮਾਮਲਾ ਕੀ ਹੈ? ਤੁਸੀਂ ਕਿੱਥੇ ਆਏ ਹੋ ਤੇ ਕਿਉਂ ਆਏ ਹੋ?
ਸਰ, ਸਾਡੇ ਮਤਲਬ ਕਾਲਜ ਦਾ ਮਾਮਲਾ ਇਹ ਹੈ ਕਿ ਅਸੀਂ ਸਕਾਲਰਸ਼ਿਪ ਵਾਲੀ ਸਾਰੀ ਫੀਸ ਆਲਰੇਡੀ ਭਰ ਚੁੱਕੇ ਤੇ ਉਹ ਇੱਕ ਤਰੀਕ ਦਿੱਤੀ ਹੋਈ ਸੀਗੀ ਵੀ ਇੱਕ ਆਈਡੀ ਨਾ ਮਤਲਬ ਤੁਸੀਂ ਨੋਟ ਕਰਵਾ ਕੇ ਜਾਣੀ ਹੈਗੀ, ਤੇ ਉਹ ਆਈਡੀ ਕਈ ਵਾਰ ਬੱਚੇ ਨਹੀਂ ਆਉਂਦੇ, ਕੋਈ ਆਂਦਾ ਹੈ ਜਾਂ ਫਿਰ ਨਹੀਂ ਆਂਦਾ ਹੈਗਾ, ਤਾਂ ਉਹ ਆਈਡੀ ਮਤਲਬ ਅਸੀਂ ਨਹੀਂ ਨੋਟ ਕਰਵਾ ਸਕੇ। ਇੱਕ ਦਿਨ ਦੇ ਅੰਦਰ ਅੰਦਰ ਉਹ ਆਈਡੀ ਨੋਟ ਕਰਵਾਣੀ ਸੀਗੀ, ਅਸੀਂ ਉਹ ਨੋਟ ਨਹੀਂ ਕਰਵਾ ਸਕੇ, ਤਾਂ ਕਰਕੇ ਉਹਨਾਂ ਨੇ ਸਾਨੂੰ ਫਾਈਨ ਲਗਾਇਆ 20 ਤੋਂ 25,000 ਰੁਪਏ।
ਹੁਣ ਕੀ ਕੀ ਸਿਚੁਏਸ਼ਨ ਆ?
ਸਰ, ਹੁਣ ਕਹਿ ਰਹੇ ਨੇ ਵੀ ਜਾਂ ਤਾਂ ਫਾਈਨਲ ਈਅਰ ਦੁਬਾਰਾ ਕਰਨਾਗਾ ਜਾਂ ਫਿਰ ਮਤਲਬ ਕਿ ਫੀਸ ਭਰੋ 25,000 ਰੁਪਏ।
ਕਿਵੇਂ ਦੇਖਦੇ ਹੋ ਤੁਸੀਂ, ਇੱਕ ਵਾਰ ਮੁਸ਼ਕਲ ਨਾਲ ਫੀਸ ਭਰੀ ਆ ਤੇ ਹੁਣ ਦੁਬਾਰਾ ਫਿਰ ਤੁਹਾਡਾ ਸਾਲ ਖਰਾਬ ਕਰਨ ਦੀ ਧਮਕੀਆਂ ਦੇ ਰਹੇ ਨੇ?
ਹਾਂਜੀ ਸਰ, ਤੇ ਅਸੀਂ ਹੁਣ ਇਹ ਚਾਹੁੰਦੇ ਆਂਗੇ ਵੀ ਉਹਨਾਂ ਪ੍ਰਤੀ ਐਕਸ਼ਨ ਲਿੱਤਾ ਜਾਵੇ ਤੇ ਸਾਡੀ ਫੀਸ ਜਿਹੜੀ ਹੈ, ਫਾਈਨ ਲੱਗਿਆ ਹੋਇਆ 25,000, ਉਹ ਸਾਰਾ ਮਾਫ ਕਰਵਾਇਆ ਜਾਵੇ।